ਤੁਹਾਡਾ?
ਮੈਂ ਸਰ ਹਰਜਿੰਦਰ ਕੁਮਾਰ ਮੇਰਾ ਨਾਂ, ਪਿੰਡ ਹਰਿਆਣਾ ਕਲਾਂ, ਬਾਬਾ ਸਾਹਿਬ ਟਾਈਗਰ ਫੋਰਸ ਦਾ ਜ਼ਿਲ੍ਹਾ ਵਾਈਸ ਪ੍ਰਧਾਨ ਆ ਜੀ।
ਤੇ ਅੱਜ ਹਸਪਤਾਲ ਆਏ ਸੀਗੇ, ਕੀ ਦਿੱਕਤਾਂ ਦਾ ਸਾਹਮਣਾ?
ਉਹ ਸਰ ਅੱਜ ਮੈਂ ਆਇਆ, ਮੈਂ ਕਾਫੀ ਸਮੇਂ ਤੋਂ ਆਇਆ ਵਾਂ, ਬਾਅਦ ਵਿੱਚ ਆਇਆ। ਅੱਜ ਮੈਂ ਦੇਖਿਆ, ਆਪਣੀ ਬੇਟੀ ਦੀ ਦਵਾਈ ਲੈਣ ਆਇਆ ਸੀ। ਪਹਿਲਾਂ ਅਸੀਂ ਇਸ ਲਾਈਨ 'ਚ ਲੱਗੇ ਭਾਜੀ, ਠੀਕ ਆ। ਉਸ ਤੋਂ ਬਾਅਦ ਸਾਨੂੰ ਪਤਾ ਹੀ ਨਹੀਂ ਸੀ, ਇਹਨਾਂ ਨੇ ਮੋੜ ਦਿੱਤਾ ਵਾਪਸ ਜੀ, ਇੱਕ ਐਪ ਭਰੋ ਜੀ, ਆਵਾ ਐਪ। ਬਾਹਰ ਉਹ ਵਿਚਾਰੀਆਂ ਬੇਟੀਆਂ ਬੈਠੀਆਂ ਨਰਸਿੰਗ ਸਿਖਲਾਈ ਵਾਸਤੇ, ਉਹ ਕਹਿੰਦੇ ਪਹਿਲਾਂ OTP ਲੈਣਾ, ਤੁਹਾਡੇ ਕੋਲ ਮੋਬਾਈਲ ਹੈਗਾ, ਮੋਬਾਈਲ 'ਚ ਪਹਿਲਾਂ ਐਪ ਭਰੋ, ਫਿਰ OTP ਲਵੋ, ਫਿਰ ਦੁਬਾਰਾ ਲਾਈਨ 'ਚ ਆਓ। ਪਹਿਲਾਂ ਬੰਦਾ ਭਾਜੀ 40-50 ਮਿੰਟ ਪਹਿਲਾਂ ਲਾਈਨ 'ਚ ਰਹਿੰਦਾ, ਉਸ ਤੋਂ ਬਾਅਦ ਉਹਨੂੰ ਦੁਬਾਰਾ ਫਿਰ ਲਾਈਨ 'ਚ ਲਾਉਣਾ ਪੈਂਦਾ, ਠੀਕ ਆ। 2.5-3 ਘੰਟੇ ਇੱਥੇ ਬਤੀਤ ਹੋ ਜਾਂਦੇ। ਕੋਈ ਹੁਣ ਬੰਦੇ ਜਿਨ੍ਹਾਂ ਤੋਂ ਮੋਬਾਈਲ ਹੈ ਨਹੀਂ, ਉਹ ਵਿਚਾਰਾ ਕੀ ਰੀਜ਼ਨ ਉਹਨਾਂ ਦਾ, ਹਨਾ। ਦੂਸਰਾ ਬੰਦਾ ਬਿਮਾਰ ਹੁੰਦਾ, ਉਹਨਾਂ ਨੂੰ ਵੀ ਉਹੀ ਲਾਈਨ 'ਚ ਭਾਜੀ, ਠੀਕ ਹੈ ਨਾ। ਬੰਦਾ ਸਵੇਰ ਦੇ ਕਿੰਨੀ ਸੰਗਤ ਪਰੇਸ਼ਾਨ ਹੋ ਰਹੀ ਹੈ, ਕੋਈ ਸਿਆਣਾ ਬੰਦਾ ਬੈਠ ਨਹੀਂ ਸਕਦਾ, ਉਹਨਾਂ ਦੀ ਵਾਰੀ ਨਹੀਂ ਆਉਂਦੀ, ਪਹਿਲਾਂ ਇੱਧਰ ਜਾਓ, ਉੱਧਰ ਜਾਓ, ਉੱਧਰ ਜਾਓ। ਜਦੋਂ ਤਾਈਂ ਭਾਜੀ ਬੰਦਾ ਪਰਚੀ ਲੈ ਕੇ ਡਾਕਟਰ ਦੇ ਜਾਂਦਾ, ਉਹ ਡਾਕਟਰ ਦਾ ਟਾਈਮ ਹੋ ਜਾਂਦਾ। ਆਮ ਪਬਲਿਕ ਇੰਨੀ ਪਰੇਸ਼ਾਨ ਹੋ ਰਹੀ ਆ ਸਿਵਲ ਹਸਪੀਟਲ ਦੇ ਵਿੱਚ, ਤੁਸੀਂ ਪੁੱਛੋ ਨਾ ਭਾਜੀ। ਠੀਕ ਆ, ਜਿਹੜਾ ਪ੍ਰਸ਼ਾਸਨ ਸੁੱਤਾ ਪਿਆ, SMO ਜੋ ਸਿਵਲ ਸਰਜਨ, ਉਹਨਾਂ ਨੂੰ ਚਾਹੀਦਾ ਵਾ, ਮੈਂ ਦੁਨੀਆ ਵਿੱਚ ਹਸਪੀਟਲ ਜਾਵਾਂ, ਆਮ ਪਬਲਿਕ ਦੀ ਸੋਚ ਨੂੰ ਦੇਖਾਂ ਵੀ ਬਾਹਰ ਪਰੇਸ਼ਾਨੀ ਤਾਂ ਨਹੀਂ ਹੋ ਰਹੀ। ਉਹਨਾਂ ਨੇ ਕੋਈ ਮਤਲਬ ਨਹੀਂ। ਮੈਨੂੰ 3-4 ਘੰਟੇ ਹੋ ਗਏ ਇੱਥੇ ਆ, ਦੁਨੀਆ ਪਰੇਸ਼ਾਨ ਹੋ ਰਹੀ ਹੈ, ਕੋਈ ਬੰਦਾ ਨਹੀਂ ਆ ਰਿਹਾ, ਕੋਈ ਪੁੱਛ ਨਹੀਂ ਰਿਹਾ ਸੰਗਤ ਨੂੰ, ਕੋਈ ਮੁਸ਼ਕਲ ਮਤਲਬ ਇੰਨੀ ਪ੍ਰੋਬਲਮ ਆ ਰਹੀ ਨਾ, ਬਹੁਤ ਜ਼ਿਆਦਾ ਪ੍ਰੋਬਲਮ ਹੈ। ਪ੍ਰਸ਼ਾਸਨ ਨੂੰ, ਮੈਂ ਪੰਜਾਬ ਸਰਕਾਰ ਨੂੰ ਵੀ ਬੇਨਤੀ ਕਰਨਾ ਚਾਹੁੰਦਾ, ਜਿਹੜੇ ਮੰਤਰੀ ਸਾਹਿਬ ਆ, ਸਿਵਲ ਸਰਜਨ ਆ, ਉਹਨਾਂ ਦੀ ਡਿਊਟੀ ਬਣਦੀ ਆ ਇੱਥੇ ਆ ਕੇ ਸਾਰੀਆਂ ਬੀਬੀਆਂ ਨੂੰ ਦੇਖਣ, ਬੰਦਿਆਂ ਨੂੰ ਦੇਖਣ, ਜਿਹੜੀ ਉਹਨਾਂ ਦੀ ਪ੍ਰੋਬਲਮ ਆ ਉਹਨੂੰ ਹੱਲ ਕੀਤਾ ਜਾਵੇ। ਇੱਧਰ ਬਾਜੀ ਸੰਗਤ ਬਹੁਤ ਪਰੇਸ਼ਾਨ ਹੁੰਦੀ ਆ। ਪਹਿਲਾਂ ਪਰਚੀ ਹੁੰਦੀ ਸੀ, ਇਸ ਦੀ ਪਰਚੀ ਲਓ, ਆਪਣੇ ਡਾਕਟਰ ਕੋਲ ਜਾਓ। ਹੁਣ ਬਾਜੀ ਪਹਿਲਾਂ ਇੱਧਰੋਂ ਪਰਚੀ ਲਓ, ਫਿਰ ਉੱਧਰੋਂ ਪਰਚੀ ਲਓ, ਫਿਰ ਐਪ ਵਿੱਚ ਡਾਊਨਲੋਡ ਕਰੋ। ਕਿਸੇ ਤੋਂ ਐਪ ਨਾ ਹੋਵੇ, ਫਿਰ ਜੇ ਤੋਂ ਪੈਸੇ ਨਾ ਹੋਣ, ਉਹ ਜੇ ਤੋਂ ਮੋਬਾਈਲ ਨਾ ਹੋਵੇ, ਉਹਦਾ ਵੀ ਦੱਸਣ ਨਾ ਹਾਲੇ। ਮੇਰੀ ਬੇਨਤੀ ਆ ਭਾਜੀ ਪ੍ਰਸ਼ਾਸਨ ਨੂੰ, ਸਿਵਲ ਹਸਪੀਟਲ ਦੇ ਸਾਰੇ ਪ੍ਰਸ਼ਾਸਨ ਨੂੰ, ਇਹਦਾ ਹੱਲ ਕੀਤਾ ਜਾਵੇ। ਅਗਰ ਇਹਦਾ ਹੱਲ ਜਲਦੀ ਨਹੀਂ ਹੁੰਦਾ ਤਾਂ ਬਾਬਾ ਸਾਹਿਬ ਟਾਈਗਰ ਫੋਰਸ ਵੱਲੋਂ ਅਸੀਂ ਇਹ ਵੱਡੇ ਪੱਧਰ ਤੇ ਧਰਨਾ ਪ੍ਰਦਰਸ਼ਨ ਕਰਾਂਗੇ, ਇਹਨਾਂ ਦੇ ਖਿਲਾਫ ਮੋਰਚਾ ਲਾਵਾਂਗੇ ਸਿਵਲ ਹਸਪੀਟਲ ਦੇ ਵਿੱਚ। ਜੈ ਭੀਮ, ਜੈ ਭਾਰਤ।
ਤੁਹਾਡਾ?
ਮੇਰੇ ਕੋਲ ਨਹੀਂ।
ਸਰ, ਮੇਰਾ ਨਾਮ ਦਲਜੀਤ ਜੀ, ਦਲਜੀਤ ਕੁਮਾਰ।
ਕਿੱਥੋਂ ਆਏ ਹੋ?
ਸਰ, ਮੈਂ ਆਪਣੇ ਹੁਸ਼ਿਆਰਪੁਰ ਤੋਂ ਲੋਕਲ ਦਾ ਦਸਰਾਲਾ ਪਿੰਡ ਜੀ। ਸਰ, ਮੈਨੂੰ ਆਏ ਨੂੰ 8 ਵਜੇ ਦਾ ਵੀ ਆਇਆ, ਮੇਰੀ ਪਰਚੀ ਵੀ ਟਾਈਮ ਸਿਰ ਕੱਟ ਹੋ ਗਈ ਸੀਗੀ ਤੇ ਪਰਚੀ ਨੰਬਰ ਮੇਰਾ 11 ਹੈ ਜੀ। ਜਦ ਮੈਂ ਡਾਕਟਰ ਦੇ ਕੋਲ ਪਹੁੰਚਿਆ ਤੇ ਜਿਹੜੇ ਅੰਦਰ ਜਾਣ ਕੇ ਡਾਕਟਰ ਨੂੰ ਮਿਲਾਉਂਦੇ ਆ, ਜਿਹੜੇ ਡਾਕਟਰ ਸਾਹਿਬ ਦੇ ਕੋਲ ਹੁੰਦੇ ਆ, ਉਹ ਪਰਚੀ ਨੰਬਰ ਹੀ ਦੇਖਦੇ। ਮੇਰੇ ਤੋਂ ਪਹਿਲਾਂ ਇੱਕ ਮੂਹਰੇ ਬੰਦਾ ਖੜਾ, 46ਵਾਂ ਨੰਬਰ ਉਹਦਾ, ਉਹਨੂੰ ਪਹਿਲਾਂ ਅੰਦਰ ਵਾੜਿਆ ਜੀ। 11 ਵੱਜ ਕੇ ਸਵੇਰ ਦੇ ਆਣਾ, ਰੋਟੀ ਨਾ ਪਾਣੀ ਜੀ। ਜਾਣੀ ਕਿ ਸਰਕਾਰ ਨੂੰ ਹੱਥ ਜੋੜ ਕੇ ਬੇਨਤੀ ਹੈ।
ਕਿਸ ਚੀਜ਼ ਦੀ ਦਵਾਈ ਲੈਣ ਆਏ?
ਸਰ, ਮੈਂ ਜਿੱਦਾਂ ਬਾਰਿਸ਼ ਦੀ ਪੈਰ ਤੇ ਲੱਗੇ ਤੇ ਸੱਟ ਲੱਗ ਗਈ ਲੱਕ ਦੇ ਵਿੱਚ, ਪਰਚੀ ਕੱਟ ਹੋਈ ਟਾਈਮ ਸਿਰ ਦੀ। ਹੁਣ ਡਾਕਟਰ ਦੇ ਅੰਦਰ ਉੱਥੇ ਜਿੱਥੇ ਜਾ ਕੇ ਐਕਸਰਾ ਹੋਣਾ ਆ, ਉੱਥੇ ਵੀ ਬੰਦੇ ਪਹਿਲੇ ਉਹ ਪਹੁੰਚੇ ਹੋਏ ਜਿਹਨਾਂ ਦਾ ਨੰਬਰ ਬਹੁਤ ਲੇਟ ਸੀ। ਯਾਨੀ ਕਿ ਕੋਈ ਡਿਸਪਲਿਨ ਹੈ ਨਹੀਂ ਜੀ।
ਸਿਫਾਰਸ਼ੀ ਆ ਜ਼ਿਆਦਾ ਚੱਲਦੇ ਪਏ ਆ।
ਬਸ ਆਪੇ ਜਾਣ ਕੇ ਜਿਹੜਾ ਆਉਂਦਾ ਆ, ਕੋਈ ਦੂਜਾ ਨਹੀਂ ਹੈਗਾ। ਇਸ ਕਰਕੇ ਸਰਕਾਰ ਇਸ ਚੀਜ਼ ਤੇ ਜ਼ਰੂਰ ਗੌਰ ਕਰੇ ਜੀ। ਹੱਥ ਜੋੜ ਕੇ ਬੇਨਤੀ ਆ।
ਕਿੰਨੇ ਘੰਟੇ ਹੋ ਗਏ ਤੁਹਾਨੂੰ?
ਸਰ, ਮੈਨੂੰ ਤੁਸੀਂ ਆਪੇ ਦੇਖ ਲਓ, ਮੈਂ 8 ਵਜੇ ਦਾ ਆਇਆ ਜੀ। ਆ ਮੇਰੀ ਪਰਚੀ ਦੇ ਉੱਪਰ ਟਾਈਮ ਵੀ ਨੂੰ ਜਾ ਕੇ ਹੁਣ 11 ਵਜੇ ਅੰਦਰੋਂ ਨਿਕਲ ਕੇ ਆਏ ਜੀ।
ਤੇ ਮੰਗ ਇਹ ਹੈ ਜੀ, ਸਰਕਾਰ ਇਸ ਚੀਜ਼ ਤੇ ਗੌਰ ਕਰੇ ਜੀ।
ਕੀ ਮੰਗ ਕਰਦੇ ਹੋ?
ਕੋਈ ਬੰਦੇ ਵਿੱਚ ਸਿਆਣੇ ਆ ਜੀ, ਉਹਨਾਂ ਕੋਲ ਜਿਹਨਾਂ ਕੋਲ ਖੜ੍ਹ ਨਹੀਂ ਹੁੰਦਾ, ਬਹਿ ਨਹੀਂ ਹੁੰਦਾ, ਉਹ ਵਿਚਾਰੇ ਪਤਾ ਨਹੀਂ ਕਿੱਦਾਂ ਆਏ ਆ, ਕਿੱਦਾਂ ਪਹੁੰਚਣਾ, ਕਿੱਦਾਂ ਜਾਣਾ ਉਹਨਾਂ ਨੇ। ਕਈ ਤਾਂ ਇੱਦਾਂ ਹੀ ਮੁੜ ਜਾਣੇ ਆ, ਦੇਖ ਲਿਓ ਜੀ। ਉਹਨਾਂ ਨੂੰ ਡਾਕਟਰ ਮਿਲੇ ਨਹੀਂ, ਡਾਕਟਰ ਨੂੰ ਟਾਈਮ ਜਦੋਂ ਬੰਦੇ ਹੋ ਜਾਣਾ, ਇਹ ਦੇਖ ਲਿਓ।
ਕੀ ਲੱਗਦਾ ਕਿ ਸਰਕਾਰੀ ਹਸਪਤਾਲ ਧੱਕੇ ਖਾ ਕੇ ਉਹ ਪ੍ਰਾਈਵੇਟ ਜਾਣ ਲਈ ਮਜਬੂਰ ਹੋ?
ਬਿਲਕੁਲ ਜੀ, ਪ੍ਰਾਈਵੇਟ ਤਾਂ ਹੀ ਲੋਕੀ ਦੌੜਦੇ ਜੀ। ਆਹ ਦੇਖ ਲਓ ਤੁਸੀਂ, ਆਹ ਪਿੱਛੇ ਤੁਸੀਂ ਕੈਮਰਾ ਮਾਰ ਕੇ ਕਿੱਦਾਂ ਖੜ੍ਹੇ ਆ, ਕੋਈ ਤਾਂ ਸਵੇਰ ਦੇ ਆ ਕੇ ਬੈਠੇ ਆ ਜੀ। ਮੇਰੇ ਤੋਂ ਪਹਿਲਾਂ ਕਈ ਸਿਆਣੇ ਬੰਦੇ ਖੜ੍ਹੇ ਸੀਗੇ, ਉਹਨਾਂ ਦੀ ਪਰਚੀ, ਤੁਸੀਂ ਆਧਾਰ ਕਾਰਡ ਨਹੀਂ ਲੈ ਕੇ ਆਏ, ਤੁਸੀਂ ਆਹ ਨਹੀਂ ਕੀਤਾ, ਫੋਨ ਨੰਬਰ, ਉਹ ਕਈਆਂ ਕੋਲ ਫੋਨ ਹੈ ਹੀ ਨਹੀਂ, ਸਿਆਣੇ ਬੰਦਿਆਂ ਕੋਲ ਵਿਚਾਰਿਆਂ ਨੂੰ ਚਲਾਉਣਾ ਨਹੀਂ ਆਉਂਦਾ।
ਕੀ ਕਰਨ ਉਹ?
ਉਹ ਕੀ ਕਰਨ ਬੰਦੇ? ਇਹੀ ਬੇਨਤੀ ਕਰਦੇ ਸਰਕਾਰ ਕਿ ਇਸ ਚੀਜ਼ ਨੂੰ ਛੇਤੀ ਤੋਂ ਛੇਤੀ ਦੇਖਿਆ ਜਾਵੇ ਜੀ। ਤੇ ਬਸ ਇਹੀ ਰਿਕੁਐਸਟ ਹੈ ਜੀ, ਬੇਨਤੀ ਕਰਦੇ ਹਾਂ ਜੀ।
ਇੱਕ ਸਿਵਲ ਹਸਪੀਟਲ 'ਚ ਬੜੀ ਦਿੱਕਤ ਆ ਰਹੀ ਹੈ, ਕਹਿੰਦੇ ਲਾਈਨ 'ਚ ਲੱਗਦੇ ਆ, ਮੈਡਮਾਂ ਵਾਪਸ ਭੇਜ ਦਿੰਦੀਆਂ ਕਿ ਸੌਫਟਵੇਅਰ ਡਾਊਨਲੋਡ ਕਰਕੇ ਆਓ ਜੀ। ਕੀ ਪ੍ਰੋਬਲਮ ਕੀ ਹੈ ਮੈਮ?
ਸਤਿ ਸ਼੍ਰੀ ਅਕਾਲ ਜੀ, ਮੈਂ ਡਾਕਟਰ ਸਵਾਤੀ, SMO civil hospital Hoshiarpur ਤੋਂ ਤੁਹਾਡੇ ਨਾਲ ਗੱਲਬਾਤ ਕਰ ਰਹੀ ਹਾਂ। ਤੁਸੀਂ ਇਹ ਸਹੀ ਕਹਿ ਰਹੇ ਹੋ ਕਿ ਜਦੋਂ ਪੇਸ਼ੈਂਟ ਲਾਈਨ 'ਚ ਲੱਗਦਾ ਹੈਗਾ ਤੇ ਉਸ ਨੂੰ ਸਾਡੇ ਜਿਹੜੇ ਕੰਪਿਊਟਰ ਆਪਰੇਟਰਸ ਹੈ ਪਿੱਛੇ, ਜਿੱਥੇ ਅਸੀਂ ਸਟੂਡੈਂਟ ਬਿਠਾਏ ਹੋਏ ਆ ਪੇਸ਼ੈਂਟਸ ਦੀ ਹੈਲਪ ਲਈ ਕਿ ਉਹ ਆਭਾ ਆਈਡੀ ਕ੍ਰੀਏਟ ਕਰਨ ਨਵੇਂ ਪੇਸ਼ੈਂਟਸ ਦੀ, ਉੱਥੇ ਭੇਜਿਆ ਜਾਂਦਾ ਹੈ। ਉਹ ਆਪ ਜੀ ਦੀ ਸਹੂਲਤ ਲਈ ਹੀ ਬਿਠਾਏ ਗਏ ਹਨ। ਮੈਂ ਸਾਰਿਆਂ ਨੂੰ ਅਪੀਲ ਕਰਦੀ ਹਾਂ, ਜਿਨ੍ਹਾਂ ਦੀ ਆਭਾ ਆਈਡੀਜ਼ ਨਹੀਂ ਹੈ, ਅੱਜ ਨਹੀਂ ਤੇ ਕੱਲ੍ਹ ਨੂੰ ਸਰਕਾਰ ਨੇ ਇਹ ਜ਼ਰੂਰੀ ਕਰ ਦੇਣਾ ਹੈ। ਜਿਸ ਤਰ੍ਹਾਂ ਕਿ ਸਾਡੇ ਆਧਾਰ ਕਾਰਡ ਜ਼ਰੂਰੀ ਹੋ ਗਏ ਸੀ, ਉਸ ਤਰ੍ਹਾਂ ਹੀ ਇਹ ਜ਼ਰੂਰੀ ਹੋ ਜਾਣਾ ਹੈ ਕਿ ਤੁਹਾਨੂੰ ਹੈਲਥ ਏਡ ਤਦੋਂ ਹੀ ਮਿਲੇਗੀ ਜਦੋਂ ਤੁਹਾਡੇ ਕੋਲ ਆਭਾ ਆਈਡੀ ਹੋਏਗੀ। ਇਹ ਹੈਗਾ ਕਿ ਪੇਸ਼ੈਂਟ ਦਾ ਜਿਹੜਾ ਰਿਕਾਰਡ ਹੈ, ਆਨਲਾਈਨ ਪੂਰਾ ਪ੍ਰੀਜ਼ਰਵ ਹੋ ਜਾਂਦਾ ਹੈ ਆਭਾ ਆਈਡੀ ਦੇ ਨਾਲ। ਫਿਲਹਾਲ ਜਿਸ ਤਰ੍ਹਾਂ ਤੁਸੀਂ ਦੱਸਿਆ ਕਿ ਮਰੀਜ਼ ਕਹਿੰਦੇ ਆ ਕਿ ਪਹਿਲਾਂ ਪਿੱਛੇ ਜਾਣਾ ਪੈਂਦਾ ਹੈ, ਆਭਾ ਆਈਡੀ ਕਰਾਉਣੀ ਪੈਂਦੀ ਹੈ, ਉਹ ਤੋਂ ਬਾਅਦ ਫਿਰ ਮਰੀਜ਼ਾਂ ਨੂੰ ਲਾਈਨਾਂ 'ਚ ਲੱਗਣਾ ਪੈਂਦਾ ਹੈ। ਬਿਲਕੁਲ, ਉਹਦੇ 'ਚ ਇਹ ਹੈ ਕਿ ਟੋਕਨ ਜਨਰੇਟ ਹੋ ਜਾਂਦਾ ਆਭਾ ਆਈਡੀ ਬਣ ਕੇ। ਟੋਕਨ ਜਨਰੇਸ਼ਨ ਦਾ ਇਹ ਫਾਇਦਾ ਹੈ ਕਿ ਮਰੀਜ਼ ਨੂੰ ਬਾਰ-ਬਾਰ ਨਹੀਂ ਬੋਲਣਾ ਪੈਂਦਾ ਕਿ ਉਹਦਾ ਨਾਂ ਕੀ ਹੈ, ਉਹਦੇ ਪਿਤਾ ਜੀ ਦਾ ਨਾਂ ਕੀ ਹੈ, ਉਹਦਾ ਟੈਲੀਫੋਨ ਨੰਬਰ ਕੀ ਹੈ, ਉਹਦਾ ਐਡਰੈਸ ਕੀ ਹੈ। ਟੋਕਨ ਦੇ ਉੱਪਰ ਜਿਹੜਾ ਕਿ ਫੋਨ ਤੁਹਾਡਾ ਰਜਿਸਟਰਡ ਹੈ, ਉਹਦੇ ਹਿਸਾਬ ਨਾਲ ਆਧਾਰ ਕਾਰਡ ਦੇ ਬੇਸ ਤੇ ਸਾਰੀ ਸਲਿੱਪ ਆਪਣੇ ਆਪ ਆਟੋਮੇਟਿਡ ਸਾਡਾ ਸਟਾਫ ਕੱਢ ਕੇ ਦੇ ਦਿੰਦਾ ਹੈ। ਇਸ ਲਈ ਫਿਲਹਾਲ ਮਰੀਜ਼ਾਂ ਨੂੰ ਥੋੜ੍ਹਾ ਜਿਹਾ ਤੰਗ ਹੋਣਾ ਪੈ ਰਿਹਾ ਹੈ, ਪਰ ਅੱਗੇ ਅੱਗੇ ਜਿਵੇਂ ਸਰਕਾਰ ਬਹੁਤ ਜ਼ਿਆਦਾ ਸਹੂਲਤਾਂ ਦੇ ਰਹੀ ਹੈਗੀ ਹੈ, ਜੇ ਪੇਪਰ ਫ੍ਰੀ ਸਾਡਾ ਹਸਪੀਟਲ ਵੀ ਆ ਗਿਆ ਉਸ ਸਕੀਮ ਦੇ ਵਿੱਚ, ਤੇ ਫਿਰ ਪੇਸ਼ੈਂਟ ਨੂੰ ਲਾਈਨਾਂ 'ਚ ਨਹੀਂ, ਸਿੱਧੇ ਡਾਕਟਰ ਦੇ ਕੋਲ ਜਾਣਾ ਪਏਗਾ। ਕੰਪਿਊਟਰਸ ਤੇ ਰਿਕਾਰਡ ਹੋਏਗਾ, ਸਾਰੀ ਪੇਸ਼ੈਂਟ ਦੀ ਹਿਸਟਰੀ ਹੋਏਗੀ। ਜੇਕਰ ਪੇਸ਼ੈਂਟ ਨੂੰ ਕਿਤੇ ਪ੍ਰਾਈਵੇਟ ਵੀ ਜਾਣਾ ਪਏਗਾ, ਉਹਦੇ 'ਚ ਵੀ ਉਹਦੀ ਸਹੂਲੀਅਤ ਹੈ ਕਿ ਉਹਨੇ ਪਿਛਲੇ ਸਾਲਾਂ 'ਚ ਕਿਹੜੀ ਦਵਾਈ ਲਿੱਤੀ, ਕਿਹੜੀ ਬਿਮਾਰ ਸੀ, ਕਿਸ ਤਰ੍ਹਾਂ ਬਿਮਾਰ ਹੋਇਆ, ਕਿੰਨਾ ਇਫੈਕਟ ਹੋਇਆ, ਕਿੰਨੀ ਵਾਰੀ ਦਵਾਈ ਬਦਲੀ ਗਈ। ਇਸ ਲਈ ਮੈਂ ਅਪੀਲ ਕਰਦੀ ਹਾਂ, ਥੋੜ੍ਹੀ ਜਿਹੀ ਬੇਆਰਾਮੀ ਹੈਗੀ ਹੈ, ਪਰ ਇਹ ਤੁਹਾਡੀ ਸਹੂਲਤ ਲਈ ਹੈਗੀ। ਧੰਨਵਾਦ।